ਅਸੀਂ ਆਏ ਆ ਇੱਕ ਵੀਡੀਓ ਬਣਾਉਣੀ ਸੀ ਜੱਸਾ ਸਿੰਘ ਰਾਮਗੜ੍ਹੀਆ ਦੀ।
ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਆ ਪਿੰਡ ਸਿੰਘਪੁਰ ਮੁਕੇਰੀਆਂ ਵਿਖੇ, ਜਿੱਥੇ ਕਿ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਕਿਲ੍ਹਾ ਆ। ਤੇ ਵੀਡੀਓ 'ਚ ਤੁਹਾਨੂੰ ਸਾਰਾ ਦਿਖਾਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਪੁਰਾਣਾ ਇਤਿਹਾਸ ਆਉਣ ਵਾਲੀ ਪੀੜ੍ਹੀ ਵੀ ਦੇਖ ਸਕੇ। ਤੇ ਸਾਰੀ ਇਹਦੇ ਬਾਰੇ ਗੱਲਬਾਤ ਕਰਾਂਗੇ ਇੱਥੋਂ ਦੇ ਵਸਨੀਕਾਂ ਦੇ ਨਾਲ। ਤੇ ਆਹ ਬੁੰਗਾ ਆ ਮੂਹਰੇ ਤੇ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਤਸਵੀਰ ਲੱਗੀ ਹੋਈ ਆ, ਸਾਰਾ ਦਿਖਾਵਾਂਗੇ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਬਾਈ ਜੀ, ਇਹ ਸਾਰੇ ਵੀਰ ਆਪਣੇ ਬ੍ਰਦਰ ਗਰੁੱਪ ਤੋਂ ਹੀ ਨੇ ਤੇ ਅੱਜ ਅਸੀਂ ਪਹੁੰਚੇ ਸੀਗੇ ਪਿੰਡ ਸਿੰਘਪੁਰ ਮੁਕੇਰੀਆਂ ਵਿਖੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਬਾਹਰ ਬੈਠੇ ਵੀ ਜੋ ਮਹਾਰਾਜਾ ਜੱਸਾ ਸਿੰਘ ਜੀ ਰਾਮਗੜ੍ਹੀਆ ਜੀ ਦੇ ਵਾਰਸ ਆ, ਉਹਨਾਂ ਨੂੰ ਵੀ ਇਸ ਜਗ੍ਹਾ ਬਾਰੇ ਪਤਾ ਚੱਲੇ। ਤੇ ਇਹ ਜਗ੍ਹਾ ਹੈਗੀ ਆ ਜੀ ਹੁਸ਼ਿਆਰਪੁਰ ਤੋਂ ਜਿਸ ਲਈ ਆਪਾਂ ਜਾਂਦੇ ਦਸੂਹੇ, ਦਸੂਹੇ ਤੋਂ ਹਾਜੀਪੁਰ ਰੋਡ ਦੇ ਉੱਤੇ ਪਿੰਡ ਸਿੰਘਪੁਰ ਮੁਕੇਰੀਆਂ ਦੇ ਵਿੱਚ ਜੋ ਕਿ ਪਿੰਡ ਪੈਂਦਾ ਹੈਗਾ ਆ। ਤੇ ਆਪਾਂ ਸਾਰਾ ਇਤਿਹਾਸ ਬਾਈ ਜੀ ਹੁਣਾਂ ਤੋਂ ਜਾਣਾਂਗੇ। ਰੋਡ ਦਾ ਨਾਮ ਵੀ ਜਿਹੜਾ ਇਹ ਰੱਖਿਆ ਗਿਆ ਪਿਛਲੇ ਕੁਝ ਦਿਨ, ਇੱਕ ਮਹੀਨਾ ਹੋ ਗਿਆ ਜੀ,
ਨਹੀਂ, ਜ਼ਿਆਦਾ ਟਾਈਮ ਹੋ ਗਿਆ, ਸੱਤ ਅੱਠ ਨਹੀਂ, ਹਾਂ, ਡੇਢ ਡੇਢ ਕੁ ਸਾਲ ਹੋ ਗਏ, ਦੋ ਕੁ ਸਾਲ ਹੋ ਗਏ, ਦੋ ਕੁ ਸਾਲ ਹੋ ਗਏ।
ਕਿੰਨਾ ਆ, ਮਤਲਬ ਦੋ ਸਾਲ ਦੇ ਕਰੀਬ ਲਾ ਲਓ ਵੀ ਇੱਥੋਂ ਦਾ ਨਾਮ ਜਿਹੜਾ ਆ ਇਸ ਰੋਡ ਦਾ ਰੱਖਿਆ ਗਿਆ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਮਾਰਗ।
ਹਾਂਜੀ।
ਤੇ ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ। ਵੀਰ ਜੀ ਦਿਖਾਓ ਪਹਿਲਾਂ ਇੱਧਰ ਸਾਰਾ। ਤੇ ਇਹ ਜਿਹੜਾ ਪਿੰਡ ਸਿੰਘਪੁਰ ਆ, ਇਹ ਇਸੇ ਹੀ ਮਾਰਗ ਦੇ ਉੱਤੇ ਸਥਿਤ ਆ। ਤੇ ਇਹ ਵੀਰ ਸੀਰਾ ਜੀ ਆ ਸਾਡੇ ਨਾਲ। ਤੇ ਵੀਰ ਜੀ ਇਹਦਾ ਇਤਿਹਾਸ ਦੱਸੋ ਵੀ ਕਿੱਦਾਂ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਇਹਦੀ ਖੋਜ ਕਿੱਦਾਂ ਹੋਈ ਸੀ, ਕਿਵੇਂ ਪਤਾ ਲੱਗਾ ਵੀ ਇੱਥੇ ਕੋਈ ਜਗ੍ਹਾ ਆ ਜਾਂ ਜਿੱਥੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਆਏ ਸੀ?
ਸਾਡੇ ਦਾਦਾ ਜੀ ਸੀਗੇ, ਮੇਰੇ ਦਾਦਾ ਜੀ ਦੇ ਛੋਟੇ ਭਰਾ ਥਾਣੇਦਾਰ ਕਿਸ਼ਨ ਸਿੰਘ ਜੀ।
ਅੱਛਾ ਜੀ, ਅੱਛਾ ਜੀ,
ਸਾਡੇ ਫਾਦਰ ਸਾਹਿਬ ਦੇ ਭੂਆ ਜੀ ਨਾ, ਇੱਥੇ ਪਹਿਲਾਂ ਬਹੁਤ ਮਤਲਬ ਏਰੀਆ ਸੁਨਸਾਨ ਜਿਹਾ ਸੀਗਾ, ਇੱਥੇ ਮਿੱਟੀ ਦੇ ਢੇਰ ਸੀਗੇ।
ਠੀਕ ਹੈ ਜੀ, ਠੀਕ ਹੈ ਜੀ,
ਮਿੱਟੀ ਸਾਡੇ ਭੂਆ ਜੀ ਉਹ ਕੈਨੇਡਾ ਇੰਗਲੈਂਡ ਚਲ ਗਏ, ਉਹ ਨਾ ਮਿੱਟੀ ਪੱਟਦੇ ਪਏ ਸੀ। ਜਦੋਂ ਪ- ਪੁਰਾਣੇ ਸਮੇਂ 'ਚ ਘਰ ਦੀ ਲਿਪਾਈ ਹੁੰਦੀ ਸੀਗੀ ਮਿੱਟੀ ਦੇ ਨਾਲ, ਘਰ ਲਿਪਣ ਵਾਸਤੇ ਮਿੱਟੀ ਲੈ ਰਹੇ ਸੀਗੇ ਤੇ ਉਹਨਾਂ ਨੇ ਜਿੱਦਾਂ ਮਿੱਟੀ ਖੋਰਨੀ ਸ਼ੁਰੂ ਕੀਤੀ ਤੇ ਉਹਨਾਂ ਜਦੋਂ ਕਹੀ ਦਾ ਟੱਕ ਮਾਰਿਆ ਤੇ ਇੱਕ ਬੰਬ ਦਾ ਗੋਲਾ ਨਿਕਲ ਆਇਆ।
ਅੱਛਾ ਜੀ, ਅੱਛਾ ਜੀ,
ਉਹ ਦੇਖ ਕੇ ਪਹਿਲਾਂ ਘਬਰਾ ਗਏ। ਜਦੋਂ ਫਿਰ ਦਾਦਾ ਜੀ ਨੂੰ ਸੱਦਿਆ ਤੇ ਉਹਨਾਂ ਨੇ ਗੋਲ ਜੋ ਵੀ ਦੇਖਿਆ ਉੱਥੇ, ਜਿਹੜੇ ਹੋਰ ਪਟਾਈ ਕਰਵਾਈ, ਕਾਫੀ ਬੰਬ ਦੇ ਗੋਲੇ, ਅਸਲਾ ਨਿਕਲਿਆ, ਨਾਲ ਆਪਣੇ ਹਥਿਆਰ ਨਿਕਲੇ, ਹਾਂਜੀ, ਤਲਵਾਰਾਂ ਨਿਕਲੀਆਂ, ਬੰਬ ਦੇ ਗੋਲੇ ਨਿਕਲੇ।
ਤਲਵਾਰਾਂ,
ਫਿਰ ਮੇਨ ਕਮੇਟੀ ਵਾਲਿਆਂ ਲੁਧਿਆਣੇ ਵਾਲਿਆਂ ਨਾਲ ਸੰਪਰਕ ਕੀਤਾ। ਫਿਰ ਜਦੋਂ ਦਾਦਾ ਜੀ ਕਿਸ਼ਨ ਸਿੰਘ ਜੀ ਨੇ ਉਹ ਕੀਤਾ, ਆਪਣੇ ਖੋਜ ਪੜਤਾਲ ਕੀਤੀ ਤੇ ਪਤਾ ਲੱਗਾ ਕਿ ਇਹ ਰਿਆਸਤ ਬਰਨਾਲਾ ਨਾਂ ਹੁੰਦਾ ਸੀਗਾ ਪਹਿਲਾਂ, ਉਹਨਾਂ ਦੀ ਵਾਈਫ ਦੇ ਨਾਂ ਤੇ ਇਹ ਰਿਆਸਤ ਹੁੰਦੀ ਸੀਗੀ। ਤੇ ਉਹਨਾਂ ਨੇ ਜ- ਜੀ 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 ਜਦੋਂ ਪਤਾ ਕਰਾਇਆ, ਰਕਬੇ, ਪੁਰਾਣੀਆਂ ਰਜਿਸਟਰੀਆਂ, ਕਾਗਜ਼ ਕੁਝ ਫਰੋਲੇ ਤੇ ਪਤਾ ਲੱਗਾ ਕਿ ਇਹ ਆਪਣਾ ਰਾਮਗੜੀਆ ਜਿਹੜੇ ਜੱਸਾ ਸਿੰਘ ਰਾਮਗੜੀਆ ਸਾਡੇ ਸੀਗੇ, ਉਹਨਾਂ ਦਾ ਇਹ ਕਿਲ੍ਹਾ ਹੁੰਦਾ ਸੀਗਾ।
ਅੱਛਾ ਜੀ, ਮਤਲਬ ਕਿਤਾਬੀ ਇਤਿਹਾਸ ਪੜ੍ਹਿਆ।
ਉਹਨਾਂ ਨੇ ਆਪਣੀ ਵਾਈਫ ਦੇ ਲਈ ਬਣਵਾਇਆ ਸੀਗਾ, ਇੱਥੇ ਰੁਕਦੇ ਸੀਗੇ।
ਇੱਥੇ ਜਦੋਂ ਹਿੰਦੂਆਂ ਦੀਆਂ ਬੇਟੀਆਂ ਮੁਸਲਮਾਨ ਲੈ ਗਏ ਸੀਗੇ ਆਪਣੇ ਇਸ ਏਰੀਏ ਚੋਂ ਜੀ ਲੈ ਗਏ ਸੀਗੇ ਗੁਲਾਮ ਬਣਾ ਕੇ, ਤੇ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਉਹਨਾਂ ਨੂੰ ਛਡਾਇਆ ਸੀਗਾ।
ਕਬਜ਼ਾ ਕਰਕੇ ਉਹਨਾਂ ਤੇ
ਇਸ ਜਗ੍ਹਾ ਲੱਗ ਯੁੱਧ ਹੋਇਆ ਇੱਥੇ, ਉਸ ਟਾਈਮ ਉਹਨਾਂ ਕੋਲ ਸੋਨਾ ਵੀ ਲੁੱਟਿਆ ਤੇ ਜੀ ਮੁਸਲਮਾਨਾਂ ਕੋ, ਤੇ ਹਿੰਦੂਆਂ ਦੀਆਂ ਬੇਟੀਆਂ ਨੂੰ ਛਡਾਇਆ।
ਤੇ ਮੁਸਲਮਾਨਾਂ ਕੋ
ਫਿਰ ਇਤਿਹਾਸ ਇਹ ਹੈ ਕਿ ਜਾਂਦੇ ਇੱਥੇ ਸੱਤ ਖੂਹ ਹੁੰਦੇ ਸੀਗੇ, ਦੋ ਖੂਹ ਮੌਜੂਦ ਹੈ ਜੀ, ਇੱਕ ਆਹ ਖੂਹ ਜੀ, ਇੱਕ ਆਹ ਖੂਹ।
ਅੱਛਾ ਜੀ, ਇੱਕ ਤਾਂ ਆਹ ਖੂਹ ਆ। ਠੀਕ ਆ ਜੀ, ਦਿਖਾਓ ਖੂਹ ਦਿਖਾਓ ਆ ਪਹਿਲਾਂ। ਅੱਛਾ, ਆਹ ਲਾਇਆ ਹੋਇਆ ਦਰਵਾਜ਼ਾ।
ਹਾਂਜੀ, ਇਹ ਗੁਰਦੁਆਰਾ ਸਾਹਿਬ ਹੁਣ ਜਦੋਂ ਹਾਂਜੀ ਹਾਂਜੀ ਪਾਣੀ
ਅੱਛਾ, ਪਾਣੀ ਹੈ ਇਹਦੇ 'ਚ? ਇਹ ਨਾਨਕਸ਼ਾਹੀ ਇੱਟ ਦਾ ਬਣਿਆ ਹੋਇਆ ਪਹਿਲਾਂ, ਬਾਅਦ ਚ ਰਿਪੇਅਰ ਹੋਇਆ ਨਾ?
ਜੀ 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 ਹਾਂਜੀ, ਬਾਅਦ ਚ ਕਰਵਾਇਆ ਪੇਂਟ।
ਹਾਂ, ਨਾ ਥੱਲੇ ਨਾਲ ਚਾਹੀਏ।
ਹਾਂਜੀ,
ਤੇ ਤੁਸੀਂ ਪਾਣੀ ਵੀ ਕੱਢਦੇ ਇਹ ਚੋਂ?
ਪਹਿਲਾਂ ਸਾਰਾ ਪਿੰਡ ਇੱਥੋਂ ਹੀ ਪਾਣੀ ਲੈ ਕੇ ਜਾਂਦਾ ਸੀ, ਸਮਰਸੀਬਲ ਹੁਣ ਇਹ ਚ ਮੋਟਰ ਹੈ
ਦੇਖ ਲਓ ਕਿੱਡਾ ਵੱਡਾ ਇਤਿਹਾਸ ਆ, ਹੈ ਪਤਾ ਹੀ ਨਹੀਂ। ਅਸੀਂ ਤੁਹਾਡੇ ਤੋਂ ਚਾਲੀ ਕਿਲੋਮੀਟਰ ਤੇ ਸਾਨੂੰ ਨਹੀਂ ਪਤਾ।
ਇੱਕ ਉਹ ਉਧਰ ਜੇ ਖੂਹ, ਇੱਕ ਉਹ ਉਧਰ ਜੇ ਖੂਹ, ਉਹ ਉੱਥੇ ਉਹ ਪੈਲੀ 'ਚ
ਜੀ। ਇੱਕ ਖੇਤ ਦੇ ਵਿੱਚ ਉਹ ਵੀ ਨਾਨਕਸ਼ਾਹੀ ਇੱਟ।
ਅੱਛਾ ਜੀ, ਉਹ ਵੀ ਆਪਾਂ ਦੇਖਣਾ ਆ।
ਹਾਂਜੀ ਹਾਂਜੀ,
ਅੱਛਾ
ਖਾਲਸਾ ਦੀ
ਉਧਰ ਲੱਗੀ,
ਅੱਛਾ, ਇੱਕ ਇੱਕ ਖੂਹ ਇਹ ਹੋ ਗਿਆ, ਇੱਕ ਖੂਹ
ਪਲੇਟ ਉਹ ਉਹਦੇ ਅੰਦਰ ਲੱਗੀ
ਉਹ ਉਹ ਹੋ ਗਿਆ
ਆ। ਕੈਮਰਾਮੈਨ ਮਾੜਾ ਜਿਹਾ ਇੱਥੋਂ ਦੂਰੋਂ ਦਿਖਾ, ਫਿਰ ਗਾਂਹ ਦੀ ਗੱਲ ਕਰਦੇ ਹਾਂ। ਤੇ ਆਪਾਂ ਚੱਲਦੇ ਹਾਂ ਖੂਹ ਦੇ ਕੋਲ ਵੀ। ਪਰ ਨਹੀਂ, ਇੱਕ ਬੜੀ ਦੁੱਖ ਦੀ ਗੱਲ ਆ ਸੀਰਾ ਸਾਹਿਬ ਵੀ ਇੰਨੀ ਖਸਤਾ ਹਾਲਤ ਕਿਉਂ ਸਾਡੇ ਇਤਿਹਾਸ ਦੀ?
ਆ ਸਾਹਮਣੇ। ਦੇਖੋ ਜੀ, ਇਸ ਲਈ ਇਹ ਹਿਸਾਬ ਕਿਤਾਬ ਹੋਇਆ ਪਿਆ, ਇਹ ਸਾਡੇ ਮੈਂ ਕਹਿੰਦਾ ਸਮਾਜ ਦੀ, ਸਾਡੇ ਸਿੱਖਾਂ ਦੀ ਬੜੀ ਵੱਡੀ ਤਰਾਸਦੀ ਹੈ ਕਿ ਇੱਕ ਪਿੰਡ ਦੇ ਵਿੱਚ ਦੋ ਦੋ ਗੁਰਦੁਆਰਾ ਸਾਹਿਬ ਆਪਣੇ ਧਰਮ ਨੂੰ ਲੈ ਕੇ ਵੱਖਰੇ ਵੱਖਰੇ ਲੋਕਾਂ ਨੇ ਖੋਲ੍ਹ ਲਏ ਆ।
ਹਾਂ ਹਾਂ।
ਉੱਥੇ ਅੱਜ ਕੱਲ੍ਹ ਮੈਂ ਆ ਗਈ ਹੈ ਜੀ, ਜਿੱਦਾਂ ਹੁਣ ਆਹ ਗੁਰਦੁਆਰਾ ਸਾਹਿਬ ਆ, ਇੱਥੇ ਜ਼ਿਆਦਾ ਇਹ ਲੱਗਦਾ ਕਿ ਇਹ ਮੱਲੀਆਂ ਵਾਲਿਆਂ ਦਾ ਗੁਰਦੁਆਰਾ ਜੀ, ਕਿਉਂਕਿ ਸਾਡੇ ਦਾਦਾ ਜੀ ਨੇ ਖੋਜ ਕੀਤੀ ਸੀ, ਤਾਂ ਕਰਕੇ ਸਾਡੇ ਪਰਿਵਾਰ ਨੂੰ ਰੱਖਦੇ ਆ ਗੁਰਦੁਆਰੇ ਦੀ ਕਮੇਟੀ ਨਾਲ।
ਅੱਛਾ, ਤੇ ਮੱਲੀਆਂ ਵਾਲਿਆਂ ਦਾ ਗੁਰਦੁਆਰਾ
ਹਾਂਜੀ, ਸਾਡਾ ਪਿਛੋਕੜ ਪਿੰਡ ਗੜਦੀਆ ਲਾਗੇ ਮੱਲੀਆਂ, ਤੇ ਉਹ ਤਾਂ ਕਰਕੇ ਹੁਣ ਇਹੀ ਲੋਕਾਂ ਨੂੰ ਹੈ ਕਿ ਇਹ ਮੱਲੀਆਂ ਵਾਲਿਆਂ ਦਾ ਗੁਰਦੁਆਰਾ, ਅਸੀਂ ਨਹੀਂ ਇੱਥੇ ਆਉਣਾ, ਇਹ ਸਾਂਭ ਸੰਭਾਲ ਕਰਨ।
ਬਸ ਉਹ ਇਹ ਕਾਹਦੀ ਫਰਕ ਹੋ ਗਈ? ਮਹਾਰਾਜ ਦਾ ਸਰੂਪ ਤਾਂ ਸਭ ਦਾ ਹੀ ਸਾਂਝਾ ਆ।
ਉਹ ਪਿੰਡ ਉਹ ਪਿੰਡ ਪਿੱਛੇ ਚਲ ਗਿਆ, ਉਹਨਾਂ ਨੇ ਆਪਣਾ ਗੁਰਦੁਆਰਾ ਤਰਖਾਣਾ ਦਾ ਵੱਖਰਾ ਖੋਲ੍ਹਿਆ। ਅਗਲੇ ਪਿੰਡ ਸਿੰਘਪੁਰ ਜੱਟਾਂ 'ਚ ਸਾਡੇ ਗੱਬ 'ਚ ਘਰ ਪੈ ਗਏ, ਨਾਲ ਪਿੰਡ ਸਿੰਘਪੁਰ ਜੱਟਾਂ, ਉਹਨਾਂ ਨੇ ਆਪਣਾ ਜੱਟਾਂ ਦਾ ਗੁਰਦੁਆਰਾ ਵੱਖਰਾ ਖੋਲ੍ਹਿਆ। ਕਿ ਉਹ ਇੱਥੋਂ ਸਾਰੇ ਹੋ ਗਏ ਕੱਟ ਆਫ, ਤੇ ਜਿਹੜੇ ਬਾਹਰ ਦੀ ਸੰਗਤ ਸੀਗੀ ਉਹ ਹੁਣ ਬਾਹਰੋਂ ਆ ਨਹੀਂ ਸਕਦੇ, ਤੇ ਅਗਲੇ ਆਪਣੇ ਉਹ ਕੰਮਾਂ 'ਚ ਬਿਜ਼ੀ ਹੋ ਗਏ।
ਓਕੇ।
ਸਾਡੇ ਸਾਰਿਆਂ ਨੇ ਦੋ ਵਾਰੀ ਆਪਾਂ ਬੜੀ ਵਾਰੀ ਕੋਸ਼ਿਸ਼ ਕੀਤੀ ਕਿ ਇਹਨੂੰ ਸਾਫ਼ ਕਰੀਏ, ਕਰਾਇਆ ਵੀ ਸਾਫ਼, ਪਰ ਕੋਈ ਸਾਂਭ ਸੰਭਾਲ ਹੀ ਨਹੀਂ ਹੈਗਾ।
ਹੂੰ ਹੂੰ
ਤੁਸੀਂ ਲਾ ਲਓ ਐਡਾ ਇਤਿਹਾਸਕ ਗੁਰਦੁਆਰਾ, ਇੱਥੇ ਕੋਈ ਗ੍ਰੰਥੀ ਨਹੀਂ ਹੈਗਾ। ਹੋਰ ਦੱਸੋ, ਕੋਈ ਚਾਹ ਪਾਣੀ ਪਿਲਾਉਣ ਵਾਲਾ ਬੰਦਾ ਨਹੀਂ।
ਬੜਾ ਔਖਾ। ਤੇ ਮੇਰੀ ਗੱਲ ਸੁਣੋ, ਉਹ ਜਿਹੜਾ ਉਹ ਖੂਹ ਕਿਹਦੀ ਜਗ੍ਹਾ 'ਚ ਆ ਉਹ?
ਜਗ੍ਹਾ ਇਹ ਰਕਬਾ ਪਹਿਲਾਂ ਸਾਰਾ ਹੀ ਗੁਰਦੁਆਰੇ ਦਾ ਹੀ ਸੀਗਾ, ਉਹਨਾਂ ਦੇ ਸਿਆਸਤ ਦਾ। ਬਾਅਦ 'ਚ ਲੋਕਾਂ ਨੇ ਆਪਣਾ ਕਬਜ਼ਾ ਕਰਕੇ ਗੁਰਦੁਆਰੀਆਂ ਆਪਣੇ ਨਾਂ ਕਰਾ ਲੀਆਂ
ਇਸ ਪਿੰਡ ਦੇ ਆ ਤਿੰਨ ਸੌ ਸੱਠ ਕਿੱਲੇ, ਯਾਨੀ ਕਿ ਇਹ ਗੁਰਦੁਆਰੇ ਦੇ
ਆਹ
ਗੁਰਦੁਆਰੇ ਦੇ।
ਨਾਂ ਚੱਲਦੇ ਰਹੇ ਆ।
ਦੇਖੋ, ਇਸ ਸਥਾਨ ਤੇ ਰਾਮਗੜ੍ਹੀਆ ਮਿਸਲ ਦੇ ਤਿੰਨ ਸੌ ਸੱਠ ਕਿੱਲਿਆਂ ਵਿੱਚੋਂ ਇੱਕ ਕਿੱਲਾ ਸੀਗਾ।
ਅੱਛਾ
ਹਾਂਜੀ,
ਅੱਛਾ
ਹਾਂ,
ਇੱਕ ਕਿਲਾ ਸੀਗਾ। ਇਹ ਜ਼ਮੀਨ ਗੁਰਦੁਆਰੇ ਸੀ, ਲੋਕਾਂ ਨੇ ਕਬਜ਼ਾ ਕਰਕੇ ਆਪਣੇ ਨਾਂ ਗਰਦੌਰੀਆਂ, ਜਦੋਂ ਕਾਗਜ਼ੀ ਪੱਤਰੀਆਂ ਚੱਲੀਆਂ, ਗਰਦੌਰੀਆਂ ਕਰਾ ਲਈਆਂ ਤੇ ਗੁਰਦੁਆਰੇ ਦੇ ਨਾਂ ਤੋਂ ਖੁੰਝ ਗਈ ਜਗ੍ਹਾ।
ਰਿਟਰਨ ਆ।
ਇਹ ਵੀ ਮੁੱਲ ਲੈ ਕੇ ਜਗ੍ਹਾ ਫੇਰ ਗੁਰਦੁਆਰਾ ਸਾਹਿਬ ਦੀ ਉਸਾਰੀ ਇੱਥੇ ਕਰਵਾਈ ਆ
ਅੱਛਾ,
ਸ਼ੀਲਡ ਮਿਲਣੀ ਚਾਹੀਦੀ ਸਾਡੀ ਕੌਮ ਨੂੰ, ਸ਼ੀਲਡ ਮਿਲਣੀ ਚਾਹੀਦੀ ਹੈ ਕੰਮ ਲਈ,
ਜੀ।
ਆਹ ਦੇਖ ਲਓ, ਇਹ ਤਾਂ ਯਾਰ ਨਵੇਂ ਕੰਮ ਸੁਣ,
ਤਗ- ਤਗਮੇ ਮਿਲਣੇ ਚਾਹੀਦੇ ਸਿੱਖ ਕੌਮ ਨੂੰ।
ਬਿਲਕੁਲ। ਹੁਣ
ਕਿੱਡਾ ਵੱਡਾ ਇਤਿਹਾਸ ਆ। ਤੇ ਇੱਕ ਚੀਜ਼ ਹੋਰ ਦੇਖੋ, ਅੱਜ ਲੋਕੀ ਜੋ ਮਰਜ਼ੀ ਕਹੀ ਜਾਣ, ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਕਿੰਨੀਆਂ ਹਿੰਦੂਆਂ ਦੀਆਂ ਧੀਆਂ ਜਿਹੜੀਆਂ ਲਿਆ ਕੇ ਦੁਬਾਰਾ ਵਸਾਈਆਂ।
ਵਸਾਈਆਂ ਦਿੱਲੀ ਦਾ ਤਖਤ,
ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਇਹ।
ਉਹ ਵਹਿੰਦੇ ਹੀ ਨਹੀਂ ਆਪਾਂ।
ਦੇਖੋ ਜਦੋਂ
ਆਂਦੇ ਜੋ ਹੋ ਗਿਆ ਵਧੀਆ ਹੋ ਗਿਆ, ਉਧਰ ਆ ਹੀ ਨਹੀਂ ਦੇ।
ਹਾਲਾਂਕਿ ਸਾਡੀ ਵੀਡੀਓ ਸਾਡੀ ਵੀਡੀਓ ਦੇਖ ਕੇ ਸ਼ਾਇਦ ਕਿਸੇ ਹਿੰਦੂ ਵੀਰ ਦੇ ਦਿਲ ਚ ਆਵੇ ਵੀ ਨਹੀਂ ਯਾਰ ਸਾਡੇ ਲਈ ਇੰਨਾ ਕੀਤਾ, ਅਸੀਂ ਇੱਥੇ ਕੁਝ ਕਰੀਏ, ਇਹ ਵੀ ਹੋ ਸਕਦਾ ਜੇ ਸਾਡਿਆਂ ਨੇ ਨਹੀਂ ਕੀਤਾ।
ਬਿਲਕੁਲ।
ਸੱਚਾਈ ਆ ਤਾਂ
ਆਪਣੇ ਦਿੱਲੀ ਦਾ ਤਖਤ ਹਿਲਾ ਕੇ ਘੋੜਿਆਂ ਮਗਰ ਪਾ ਕੇ
ਨਾਲੇ ਇਹ ਨਾ ਇੰਨਾ ਕੁ
ਹਾਂ
ਦਰਬਾਰ ਸਾਹਿਬ ਸਜਾਉਣਾ ਕੋਈ
ਚਾਹੀਦਾ ਕਿ ਜੇ ਪਿੰਡ 'ਚ ਇੱਕ
ਹਾਂ
ਸੌਖੀ ਗੱਲ ਤੇ ਨਹੀਂ।
ਗੁਰਦੁਆਰਾ ਨਾ, ਉਹਨੂੰ ਦੂਜੀ ਪਰਮਿਸ਼ਨ ਨਾ ਮਿਲੇ ਗੁਰਦੁਆਰੇ।
ਬਿਲਕੁਲ।
ਹਾਂ, ਮਹਾਰਾਜ ਦਾ ਸਰੂਪ ਇੱਕ ਹੀ ਚਾਹੀਦਾ।
ਜੇ ਪਿੰਡ 'ਚ ਇੱਕ ਇੱਕੋ ਸਰੂਪ ਮਿਲੇ ਪਿੰਡ ਵਾਸਤੇ।
ਦੇਖੋ ਪਹਿਲਾਂ ਹੁੰਦਾ ਸੀਗਾ ਇਹ
ਗੱਲ ਦਾ ਨਾ ਸੇਮ ਜਵਾਬ ਨਾ, ਜਦੋਂ ਕਈ ਵਾਰੀ ਇਹ ਰੋਡ ਤੇ ਕੋਈ ਐਕਸੀਡੈਂਟ ਹੁੰਦਾ ਨਾ, ਆਪਾਂ ਚੱਕ ਕੇ ਉਹਨੂੰ ਹਸਪੀਟਲ ਪਹੁੰਚਾਉਂਦੇ ਆ। ਪਿੱਛੇ ਜਿਹਾ ਮੈਂ ਪੰਡੋਰੀ ਵਾਲਾ ਪੁਲ ਤੇ ਉਹ ਲਾਏ ਨਾ, ਪਰ ਪੁਲ ਤੋਂ ਰਿਫਲੈਕਟਰ ਉਹ ਵੀ ਸਾਲਾ ਚੋਰੀ ਕਰਕੇ ਲੈ ਗਿਆ।
ਹਾਂਜੀ ਹਾਂਜੀ।
ਮੈਨੂੰ ਲੋਕੀ ਪਤਾ ਕਹਿੰਦੇ ਯਾਰ ਤੂੰ ਕਾਹਲੇ ਲੱਗਾ ਆ, ਇਹ ਤਾਂ ਸਰਕਾਰ ਦਾ ਕੰਮ ਆ।
ਰਸਾ ਵੀ ਲਾ ਕੇ ਲੈ ਗਏ।
ਯਾਰ ਸਰਕਾਰ ਦਾ ਕੰਮ ਹੋਊਗਾ ਆਪਣੀ ਜਗ੍ਹਾ, ਜੇ ਸਾਡੇ ਇੰਨੇ ਉਪਰਾਲੇ ਨਾਲ ਕਿਸੇ ਦੀ ਜਾਨ ਬਚ ਜਵੇ ਤਾਂ ਅਸੀਂ ਸਰਕਾਰ ਨੂੰ ਉਡੀਕੀ ਜਾਵਾਂਗੇ?
ਉਹ ਜੇ ਜੇ ਜਿੰਨਾ ਕੁ ਜਿੰਨਾ ਕੁ ਸਾਡੇ ਕੋਲ ਝੱਲਿਆ ਜਾਂਦਾ ਅਸੀਂ ਤਾਂ ਕਰੀਏ।
ਅਸੀਂ ਤਾਂ ਕਰੀਏ।
ਉਹ ਇੰਨਾ ਬਚਾ ਰਿਹਾ ਸੀਗਾ
ਗੱਲ
ਐਕਸੀਡੈਂਟ ਨਹੀਂ ਹੋਇਆ, ਸਾਲ ਹੋ ਗਿਆ।
ਉਹ ਸਾਲ ਹੋਇਆ ਉਸ ਪੁਲ ਦੇ ਉੱਤੇ ਰੋਡ ਦੇ ਥੱਲੇ।
ਗੱਲ ਗੱਲ ਆ ਗਈ, ਉਹ ਨੂੰ ਅੱਗ ਲੱਗੀ ਤੇ ਚਿੜੀ ਉਹ ਆਪਣੇ ਖੰਭ ਭਿਓਏ ਆਪਣੇ ਉਹਨੂੰ ਪੁੱਛਿਆ ਵੀ ਚਿੜੀਏ ਅੱਗ ਇੰਨੀ ਭਿਆਨਕ ਆ, ਬੜੇ ਬੜੇ ਸਾਧਨ ਉਸ ਸਮੇਂ ਜੋ ਵੀ ਸਾਧਨ ਹੋਣਗੇ ਉਹ ਸਾਧਨ ਨਾਲ ਅੱਗ ਬੁਝਾਈ ਜਾ ਰਹੀ ਆ, ਤੇਰੇ ਪਾਣੀ ਛਿੜਕਾਉਣ ਨਾਲ ਅੱਗ ਬੁਝ?
ਇਹ ਕਿਹੜਾ ਬੁਝਣੀ ਆ,
ਕਹਿੰਦੀ ਮੈਨੂੰ ਪਤਾ ਨਹੀਂ ਬੁਝਣੀ। ਕਹਿੰਦਾ ਫੇਰ? ਕਹਿੰਦੀ ਇੱਕ ਚੀਜ਼ ਆ, ਇਹ ਅੱਗ ਦਾ ਇਤਿਹਾਸ ਬੰਨਾ ਵੀ ਇਹ
ਬੁਝਾਉਣ ਵਾਲਿਆਂ ਚ ਨਾ ਤਾਂ ਆ ਜਾਵੇ। ਹਾਂ,
ਕਿ ਚਿੜੀ ਨੇ ਵੀ ਪਾਣੀ ਪਾਇਆ ਸੀ।
ਜੱਗ ਅੱਗ ਕਿੱਦਾਂ ਲੱਗੀ, ਕਦੋਂ ਲੱਗੀ, ਕਿੰਨੇ ਲਾਈ, ਕਿੰਨੇ ਬੁਝਾਈ। ਉਸ ਵੇਲੇ ਮੈਨੂੰ ਸ਼ਾਂਤੀ ਮਿਲਣੀ ਆ, ਉਸ ਵੇਲੇ ਮੇਰਾ ਨਾਂ ਅੱਗ ਲਾਉਣ ਵਾਲਿਆਂ 'ਚ ਨਹੀਂ, ਅੱਗ ਬੁਝਾਉਣ ਵਾਲਿਆਂ 'ਚ।
ਬੁਝਾਉਣ ਵਾਲਿਆਂ ਚ
ਜੇ ਤੁਸੀਂ ਉਹ ਰਿਫਲੈਕਟਰ ਲਾਏ ਆ ਨਾ, ਤੁਹਾਡਾ ਨਾਂ ਅੱਗ ਲਾਉਣ ਵਾਲਿਆਂ 'ਚ ਨਹੀਂ, ਅੱਗ ਬੁਝਾਉਣ ਵਾਲਿਆਂ 'ਚ ਆਊਗਾ।
ਹਾਂ ਹਾਂ ਬੁਝਾਉਣ ਵਾਲਾ,
ਬੁਝਾਉਣ ਵਾਲਿਆਂ
ਚਾਹੇ
ਬਸ ਇਹ ਚੀਜ਼ ਆ।
ਕਿ ਐਕਸੀਡੈਂਟ ਬਚੇ ਆ ਉਦੋਂ,
ਹਾਂ ਬਚੇ ਆ,
ਬਜੇ
ਇਹ ਨਹੀਂ ਕਿ ਐਕਸੀਡੈਂਟ ਹੋਣ ਦੇ ਆ।
ਪਰ ਦੇਖੋ ਲੋਕੀ ਇਦਾਂ ਦੇ ਉਹ ਫੇਰ ਲਾ ਕੇ ਲੈ ਗਏ। ਬਾਕੀ ਚਲੋ ਹੁਣ ਗੱਲਬਾਤ ਆਪਾਂ ਕਰੀਏ, ਮੇਨ ਮੁੱਦੇ ਤੇ ਆਈਏ।
ਹੁਣ ਮੇ ਆਪਾਂ ਮੇਨ ਹਾਲ ਵਿਖਾਈਏ ਗੁਰਦੁਆਰਾ ਸਾਹਿਬ ਜੀ।
ਤੇ ਜਿੱਦਾਂ ਹੁਣ ਸੀਰਾ ਸਾਹਿਬ ਆ ਖੂਹ ਆਹ ਵਾਲਾ ਹੋ ਗਿਆ, ਜਿਹੜੇ ਸੱਤ ਖੂਹ ਤੁਸੀਂ ਦੱਸਦੇ ਉਹ ਫਿਰ ਥੱਲੇ ਦੱਬ ਦਿੱਤੇ ਆ।
ਹਾਂਜੀ, ਇਹੀ ਕਿਹਾ ਜਾਂਦਾ ਕਿ ਆਹ ਥੋੜੇ ਏਰੀਏ ਦੇ ਵਿੱਚ ਹੀ ਉਹ ਸੱਤ ਖੂਹ ਸੀਗੇ, ਹੁਣ ਤੇ ਬਸ ਆਹ ਦੋ ਖੂਹ ਬਚੇ, ਇੱਕ ਬਾਹਰ ਇੱਕ ਆਹ।
ਇਹ ਭਾਜੀ ਜਦੋਂ ਆਪਾਂ ਕੋਈ ਰਿਸਰਚ ਕਰਾਂਗੇ ਤੇ ਫੇਰ ਹੀ ਪਤਾ ਲੱਗੂ ਉਹ ਖੂਹ ਕਿੱਥੇ ਨੇ ਤੇ ਖੂਹ ਨਾਲ ਖੂਹ
ਇਹ ਥੱਲੇ ਖੋਜ ਕਹੂਗੀ ਫੇਰ ਪਤਾ ਲੱਗੂ, ਕਿਉਂਕਿ
ਹਾਂਜੀ, ਖੋਜ ਹੋਊਗੀ ਤੇ
ਜੁੜਦੇ ਹੀ।
ਜੇ ਜੇ ਥੱਲੇ ਵੀ ਦੱਬੇ ਹੋਊਗੀ ਉਹਦੀ ਬਾਉਂਡਰੀ ਹੋਊ।
ਫੇਰ। ਹਾਂ,
ਹਾਂ, ਬਾਉਂਡਰੀ ਹੋਊਗੀ ਤੇ ਖੂਹ ਨਾਲ ਖੂਹ ਜੁੜਦੇ ਵੀ ਸੀ।
ਬੋਲੀਆਂ ਤੋਂ ਜਾਂ ਕਿਤੇ ਇਸ ਪਿੰਡ ਜਾਂ ਜਾਂ ਅੱਗੇ ਦੋ ਚਾਰ ਕਿਲੋਮੀਟਰ ਜਾਂ ਪੰਜ
ਜਿਹੜੇ ਨਹੀਂ ਨਹੀਂ ਨਹੀਂ
ਨਹੀਂ ਨਹੀਂ ਭਾਜੀ, ਜੇ
ਇਸ ਏਰੀਏ ਚ ਹੋਣਗੇ,
ਨਹੀਂ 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 ਨਹੀਂ, ਇੱਥੇ ਹੀ
ਖੂਹ ਹੀ ਆ ਤੇ ਉਹ ਆਪਸ ਚ ਜੁੜਦੇ ਵੀ ਸੀ।
ਹਾਂ,
ਜੁੜਦੇ ਵੀ ਤਾਂ ਫੇਰ ਅੰਡਰਗਰਾਉਂਡ ਪਤਾ ਲੱਗੂ।
ਜੁੜਦੇ।
ਇਹ ਹੁੰਦਾ ਜਦੋਂ
ਅੱਜ ਕੱਲ ਮੀਟਰ
ਜੇ ਆਪਾਂ ਸਰਚ
ਹਮਲਾ ਹੁੰਦਾ ਨਾ
ਅੱਜ
ਕਰਾਂਗੇ ਫਿਰ ਹੀ ਪਤਾ ਲੱਗੂ।
ਉਹਦੇ ਲਈ
ਕੱਲ ਅਠਾਰਾਂ ਮੀਟਰ ਇਹੋ ਜਿਹੇ ਆ ਗਏ ਆ, ਇਸ ਖੂਹ ਤੇ ਖਲੋ ਕੇ ਹੀ ਜੰਤਰ ਹੀ ਦੱਸ ਦੇਣਗੇ ਕਿੱਥੇ ਕਿੱਥੇ।
ਕਿੱਥੇ ਕਿੱਥੇ ਗਏ।
ਅੱਜ ਕੱਲ ਦੇ ਗੋਲਡ ਲੱਭਣ ਵਾਲੇ ਜੰਤਰ ਬੜੇ ਵਧੀਆ ਗਏ, ਪਰ ਉਪਰਾਲਾ ਨਹੀਂ ਹੋ ਰਿਹਾ।
ਅੱਜ ਅੱਜ ਕੱਲ ਉਹ ਜੰਤਰ ਹੀ ਇਹੋ ਜਿਹੇ ਆ ਗਏ ਆ
ਹਾਂ
ਹਾਂਜੀ।
ਵੀ ਉਹ ਇਸ ਖੂਹ ਤੇ ਦੱਸ ਕੇ ਤੁਹਾਨੂੰ ਲੋਕੇਸ਼ਨਾਂ ਦੱਸ ਦੇਣਗੇ ਵੀ ਸੱਤ ਖੂਹ ਕਿੱਥੇ ਆ। ਬਾਕੀ
ਬਿਲਕੁਲ।
ਹਾਂ।
ਤੇ ਗੱਲ ਉਹਦੇ ਉਹ
ਚਾਹੀਦਾ ਵੈਸੇ। ਬਾਕੀ ਵੀਡੀਓ ਦੇ ਮਾਧਿਅਮ ਨਾਲ ਅਸੀਂ
ਆਧਾਰ
ਮੰਨਦੇ ਨਹੀਂ ਕੋਈ।
ਕਹਿਣਾ ਵੀ ਚਾਹੁੰਦੇ ਆ ਵੀ ਤੁਸੀਂ ਜ਼ਰੂਰ ਜੇ ਕੋਈ ਵੀਰ ਉਪਰਾਲਾ, ਹੁਣ ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਹੋ, ਜਿੱਥੇ ਸਾਡੀ ਲੋੜ ਹੋਊਗੀ ਆਪਾਂ ਖੜੇ ਆ।
ਲੰਗਰ ਜੀ। ਬਿਲਕੁਲ।
ਜੇ ਕਿਸੇ ਨੂੰ ਕੋਈ ਇਹਦੀ ਨੌਲੇਜ ਵੀ ਕਿੱਦਾਂ ਇਹਦਾ ਪ੍ਰੋਸੈਸ ਚਲਾਇਆ ਜਾ ਸਕਦਾ, ਜ਼ਰੂਰ ਚਲਾਵਾਂਗੇ। ਬਾਕੀ ਹੁਣ ਅਸੀਂ ਇੱਕ ਵਾਰੀ ਉਹ ਖੂਹ ਤੇ ਜ਼ਰੂਰ ਜਾਣਾ, ਉਹਦਾ ਰਾਹ ਕਿੱਧਰ ਆ?
ਇਹ ਇੱਕ ਤਾਂ ਰਸਤਾ ਵਿੱਚੋਂ ਆ, ਇੱਕ ਆ ਸਾਹਮਣੇ ਆ, ਕਿਉਂਕਿ ਕੰਧ ਦੇ ਉੱਤੋਂ ਦੀ ਚਲੋ ਟੱਪ ਕੇ ਮਾੜਾ ਜਿਹਾ ਜਾਣਾ ਪੈਣਾ।
ਚਲੋ ਸਾਹਮਣੇ ਚੱਲੀਏ, ਚਲੋ ਉਹ ਪਰੇ ਚਲੋ ਆ ਜਾਓ।
ਜਿਹੜੀ ਆ ਇੱਕ ਬਣਾਇਆ ਸੀ, ਇਹ ਬਣਵਾਇਆ ਸੀਗਾ ਤੇ ਇਤਿਹਾਸ ਲਿਖਣ ਨੂੰ ਉਸ
ਆਹ ਬੋਂਗੇ ਦਾ ਕੀ ਇਤਿਹਾਸ ਆ?
ਇਹ ਇਹ ਤੇ ਭਾਈ ਇਤਿਹਾਸ ਲਿਖਿਆ।
ਟਾਈਮ ਦੇ ਉੱਤੇ ਨਿਸ਼ਾਨ
ਇਹਦਾ ਪਤਾ ਕੀ ਆ, ਇਹ ਤੁਸੀਂ ਕਿਸੇ ਕਿਲੇ 'ਚ ਵੀ ਜਾਓਗੇ, ਕਿਸੇ ਗੁਰੂ ਸਾਹਿਬ ਦੀ ਜਗ੍ਹਾ ਤੇ ਜਾਓਗੇ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਸੀ ਤੁਹਾਡਾ ਨਿਸ਼ਾਨ।
ਪ੍ਰਤੀ।
ਹਾਂ, ਆ ਖੰਡਾ ਲੱਗਾ।
ਉਹ ਤੁਹਾਡਾ ਨਿਸ਼ਾਨ ਲੱਗਾ ਖੰਡਾ, ਇਹ ਤੁਹਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਸੀਗਾ।
ਬਿਲਕੁਲ।
ਇਹ ਤੇ ਪੂਰਾ ਇਤਿਹਾਸ ਲਿਖਿਆ ਇਹਦੇ ਆਲੇ ਦੁਆਲੇ ਜੱਸਾ ਸਿੰਘ ਰਾਮਗੜ੍ਹੀਆਂ ਦਾ।
ਬਾਕੀ ਇਹਦੇ ਚਲੋ ਬਾਅਦ ਚ ਜਦੋਂ ਇਹ ਬਣਦਾ ਥੱਲੇ ਇਤਿਹਾਸ ਜਾਂਦਾ, ਲੇਕਿਨ ਇਹ ਬੋਂਗੇ ਜਿਹੜੇ ਆ ਨਾ,
ਇਹ ਕਦੋਂ ਇਹ ਕਦੋਂ ਬਣਿਆ?
ਇਹ ਜਦੋਂ ਗੁਰਦੁਆਰਾ ਸਾਹਿਬ ਦੀ ਨੀਂਹ ਪੱਥਰ ਰੱਖੀ ਸੀ।
ਸਤਾਰਾਂ ਸੌ ਤੇਈ ਦਾ।
ਇਹ ਫਿਰ ਇੱਕ ਵਾਰੀ ਡਿੱਗਿਆ ਹੋਊਗਾ, ਜਿਹੜੀ ਗੱਲ ਤੁਸੀਂ ਕਰਦੇ ਹੋ ਸਹੀ, ਇੱਕ ਵਾਰੀ ਡਿੱਗਿਆ ਹੋਊ, ਦੁਬਾਰਾ ਤਿਆਰ ਕੀਤਾ ਗਿਆ।
ਹਾਂਜੀ ਹਾਂਜੀ।
ਹਾਂਜੀ,
ਇਹ ਸਤਾਰਾਂ ਸੌ ਤੇਈ ਦਾ ਤਾਂ ਬਣਿਆ ਹੋਇਆ।
ਆ ਬੜੀ ਦੁੱਖ ਵਾਲੀ ਗੱਲ ਆ, ਦੇਖੋ ਇਹ।
ਨਹੀਂ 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 ਇਹ ਸਤਾਰਾਂ ਸੌ ਤੇਈ ਦਾ ਨਹੀਂ, ਇਹ ਜਦੋਂ ਗੁਰਦੁਆਰਾ ਸਾਹਿਬ ਦੀ ਇੱਥੇ ਖੋਜ ਹੋਈ ਸੀ ਉਸ ਤੋਂ ਬਾਅਦ ਬਣਵਾਇਆ ਗਿਆ। ਇਹ ਇਹ ਰਾਜਸਥਾਨ ਤੋਂ ਸਪੈਸ਼ਲ ਪੱਥਰ ਮੰਗਵਾਇਆ ਸੀਗਾ ਉਸ ਟਾਈਮ 'ਚ।
ਇਹ ਚੀਜ਼ ਇਹ ਨਾ ਸਤਾਰਾਂ ਸੌ ਤੇਈ ਤੋਂ ਲੈ ਕੇ ਅਠਾਰਾਂ ਸੌ ਤਿੰਨ ਦੇ ਵਿੱਚ ਦੀ ਖੋਜ ਹੋਈ
ਹਾਂ, ਖੋਜ ਨਹੀਂ, ਉਸ ਸਮੇਂ ਦੇ ਵਿੱਚ ਇੱਥੇ ਆਏ ਆ।
ਨਹੀਂ ਨਹੀਂ ਆਏ ਆ, ਬਟ ਇਹ ਬਣਿਆ ਜਦੋਂ ਗੁਰਦੁਆਰਾ ਸਾਹਿਬ ਦੀ ਖੋਜ ਇੱਥੇ ਹੋਈ ਉਸ ਤੋਂ ਬਾਅਦ।
ਇਹ ਇਹ ਤਿਆਰ। ਹਾਂ ਹਾਂ,
ਕਮਲ, ਫੋਟੋਆਂ ਲੈ ਲਾ ਦੋ ਚਾਰ ਉਧਰ ਦੀਆਂ, ਇਹਦੀਆਂ ਖੂਹ ਦੀਆਂ, ਉਹ ਸਾਹਮਣੇ ਲਾਉਣ।
ਇੱਥੇ ਕੁਛ ਵੀ ਨਹੀਂ, ਬਿਰਾਨ ਪੈਲੀ ਸੀਗੀ, ਉਸ ਤੋਂ ਬਾਅਦ ਇਹ ਬਣਵਾਇਆ ਰਾਜਸਥਾਨ ਤੋਂ ਸਪੈਸ਼ਲ ਇਹ ਪੱਥਰ ਮੰਗਵਾਇਆ ਗਿਆ ਸੀ।
ਹਾਂ, ਵੀਡੀਓ ਬੰਦ ਕਰ ਲੈ ਇੱਕ ਵਾਰ। ਇਹ ਇੰਨੀ ਕੁ ਜਗ੍ਹਾ ਅਲੱਗ ਜੀ ਕਾਹਤੋਂ ਦੀਦੀ ਆਹ ਵਾਲੀ?
ਇਹ ਭਾਜੀ ਜਦੋਂ ਪਹਿਲਾਂ ਇੱਥੇ ਬਿਲਡਿੰਗ ਸੀਗੀ,
ਅੱਛਾ, ਉਹ ਬਿਲਡਿੰਗ ਇੱਥੇ
ਜਿਹੜੀ ਉਹ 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 ਬਿਲਡਿੰਗ ਹੈ ਨਾ, ਪਹਿਲਾਂ ਇੱਥੇ ਹਾਲ ਹੁੰਦਾ ਸੀ,
ਹਾਂਜੀ, ਉਹ ਪਹਿਲਾਂ ਇੱਥੇ ਸੀ, ਇੱਥੇ ਹਾਲ ਹੁੰਦਾ ਸੀ। ਇਹ ਜਗ੍ਹਾ ਇੱਥੋਂ ਥੱਲੇ ਜਾਣੀ ਹੀ ਜਾਣੀ ਜੋ ਮਰਜ਼ੀ ਹੋ ਜੇ। ਹੁਣ ਵੀ ਪਿਛਲੇ ਮਹੀਨੇ ਇੱਥੇ ਮਿੱਟੀ ਪਾਈ ਆ, ਨਹੀਂ ਤੇ ਦਸ ਦਸ ਫੁੱਟ ਆਪ ਹੀ ਮਿੱਟੀ ਥੱਲੇ ਚੱਲ ਜਾਂਦੀ ਆ,
ਥੱਲੇ ਚੱਲ ਗਈ।
ਧੱਸ ਜਾਂਦੀ ਵਿੱਚ ਨੂੰ।
ਧੱਸ ਜਾਂਦੀ ਪੂਰੀ ਜਗ੍ਹਾ, ਇੱਥੋਂ ਕਿਤੋਂ ਨਹੀਂ
ਹੋ ਸਕਦਾ
ਉਹ ਇੱਥੇ ਭਾਵੇਂ
ਜਾਂਦੀ,
ਇੱਥੇ ਵੀ ਖੂਹ ਹੋਵੇ, ਇਹ ਵੀ ਖੂਹ ਹੀ ਹੋਣਾ।
ਇਹ ਇਹ ਵੀ ਖੂਹ ਹੋਏ, ਜੇ ਕੋ ਖੋਜ ਹੋਏ
ਇੱਥੋਂ ਇੰਨੀ ਕੀ ਜਗ੍ਹਾ ਜਾਣੀ। ਆਹ ਦੇਖੋ ਇੱਥੇ ਹੁਣ ਪਾਇਆ, ਇੱਥੋਂ ਫੇਰ ਆ ਨੀਵੀਂ ਆ, ਦੇਖੋ ਪੱਧਰੀ ਕੀਤੀ ਆ ਪੋਲੀ ਜਗ੍ਹਾ, ਇਹ ਫੇਰ ਫੇਰ ਵਿੱਚ ਚੱਲ ਜਾਂਦੀ ਆ।
ਹਾਂ, ਪੋਲੀ ਇਹ ਵਿੱਚ ਜਾਂਦੀ। ਚਲੋ ਆਓ ਫੇਰ ਖੂਹ ਵੱਲ ਨੂੰ ਕੂਚ ਕਰੀਏ, ਖੂਹ ਦੇਖੀਏ ਫਿਰ।
ਇਤਿਹਾਸ
ਖੂਹ ਆਪਾਂ ਇਹ ਬ-
ਭਾਜੀ ਗੋਲਡਨ ਕਲਰ ਦੇ ਘੱਟੋ ਘੱਟ ਦਸ ਦਸ ਪੰਦਰਾਂ ਪੰਦਰਾਂ ਫੁੱਟ ਸੱਪ ਦੇ ਸੱਪ ਹੈ, ਪੰਦਰਾਂ ਪੰਦਰਾਂ ਫੁੱਟ ਗੋਲਡਨ ਕਲਰ।
ਇਹ ਸੱਪ
ਹਾਂਜੀ
ਗੋਲਡਨ ਕੋਬਰੇ
ਫਿਰ ਮੇਰੇ ਕੋਲ ਲਿਖਾ ਕੇ ਲੈ ਲਓ, ਇੱਥੇ ਸੋਨਾ ਹੈਗਾ ਜੀ।
ਭਾਜੀ ਗੋਲਡਨ ਕਲਰ ਦੇ ਦੋ
ਮੈਂ ਸ਼ਰਨ ਨਾਲ ਤੁਹਾਨੂੰ ਪੇਪਰ ਲੈ ਕੇ ਸੱਪ ਪਤਾ ਕਿੱਥੇ ਹੋਏਗਾ?
ਗੋਲਡਨ
ਹੂੰ
ਜਿੱਥੇ ਮਾਇਆ ਹੋਏਗੀ ਨਾ, ਮਾਇਆ ਦਾ ਸੱਪ
ਹੂੰ
ਬਲੈਕ ਬਲੈਕ ਵੀ ਤੇ ਗੋਲਡਨ ਪਿਓਰ।
ਬਹਿੰਦਾ।
ਇਹ ਮਤਲਬ ਇੱਕ ਸੁਣਿਆ ਹੁੰਦਾ ਨਾ, ਮੈਂ ਆਪ ਵੇਖੇ ਜਿੱਥੇ ਬਾਥਰੂਮ ਹੈ ਨਾ, ਮੈਂ ਇੱਕ ਦਿਨ
ਹੂੰ
ਇਹ ਇਹ
ਬੈਠਾ ਉੱਥੇ ਤੇ ਗੋਲਡਨ ਕਲਰ ਸੱਪ ਆਇਆ, ਬੰਦੇ ਆਏ, ਉਹਨਾਂ ਨੇ ਵੀ ਕਿਹਾ ਕਿ ਹੈਗਾ ਕਰਾਓ, ਸਾਡੇ ਨਹੀਂ ਬੰਦੇ ਬੰਦੇ
ਮੰਨਦੇ ਕਿਉਂ ਨਹੀਂ, ਚੱਕਰ ਕੀ ਆ?
ਬਸ ਆਪਣੇ ਮੈਂ ਮੈਂ ਆ ਹੁਣ ਪ੍ਰੋਗਰਾਮ ਹੋਇਆ ਉਹ 'ਚ ਹੀ ਪਤਾ ਨਹੀਂ ਕਿਹੜੇ ਬਿੱਲ ਨੂੰ ਲੈ ਕੇ ਆਪਸ 'ਚ ਹੀ ਲੜੀ ਜਾਣ ਕਿ ਮੈਨੂੰ ਨਹੀਂ
ਉਹ ਮੈਂ ਮੈਂ ਵੱਡਾ, ਬਸ ਮੈਂ ਵੱਡਾ।
ਹੂੰ
ਦੱਸਿਆ, ਮੈਨੂੰ ਹਿਸਾਬ ਨਹੀਂ ਦਿੱਤਾ।
ਦੱਸ।
ਅਸੀਂ ਸਾਫ ਸਫਾਈ ਕਰਵਾਈ, ਜਦੋਂ ਕਰਵਾ ਦਈਏ ਕੋਈ ਆਉਂਦਾ ਨਹੀਂ, ਵੇਖ ਬੰਦ ਕਰਦਾ ਪੂਰਾ ਪਿੰਡ ਇਹ ਖੂਹ ਤੋਂ ਪਾਣੀ ਲੈ ਕੇ ਜਾਂਦਾ ਸੀ।
ਆਹ ਵੇਖ ਯਾਰ, ਆਹ ਕਿੰਨਾ ਵਧੀਆ ਬਣਾਇਆ ਸੀ ਉਹ ਟਾਈਮਾਂ 'ਚ।
ਹਾਂ, ਇੱਥੇ ਉਹ ਲੱਗੇ ਹੋਣੀ ਆ ਹਲਟੀ।
ਮਾ ਅੱਜ ਹਲਟਨ ਦੀ ਮਾਲ ਹੁੰਦੀ ਆ, ਬੱਚੇ
ਹਾਂ,
ਹਾਂ,
ਹਾਂਜੀ,
ਪਾਣੀ ਹੁੰਦਾ ਸੀ ਤੁਹਾਨੂੰ।
ਆ ਸ਼ਾਫਟ ਵਿੱਚੋਂ ਦੀ ਲੰਘੀ ਹੋਣੀ ਨਾ ਵਿੱਚ ਨੂੰ।
ਸ਼ਾਫਟ ਨਹੀਂ, ਇੱਥੋਂ ਦੀ ਪਾਣੀ ਨੀ ਨਿਕਲਦਾ ਹੁਣ।
ਨਹੀਂ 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 ਸ਼ਾਫਟ ਹੁੰਦੀ ਹੈ ਤਾਂ।
ਨਹੀਂ ਰਾਜਾ ਜੀ, ਇਹ ਪਾਣੀ ਦੀ ਨਿਕਾਸੀ ਲਈ ਹੁੰਦੀ ਸੀ।
ਹਾਂ,
ਇਹ ਪਾਣੀ ਦੀ ਨਿਕਾਸੀ ਲਈ ਪਾਣੀ ਇਹ ਇਹ
ਉਹ ਇੱਥੇ ਇੱਥੇ ਉਹ ਹੁੰਦੀ ਸੀ ਇੱਥੇ ਜਿੱਦਾਂ ਪੁਰਾਣੇ ਸਮੇਂ ਲੱਗ
ਅੱਛਾ, ਉਹ ਦੂਜੇ ਪਲੇਟ ਕਿੱਧਰ ਲੱਗੀ ਪਲੇਟ?
ਹਲਟੀ ਹਲਟੀ।
ਉਹ ਸਾਹਮਣੇ
ਅੱਛਾ, ਲੈ ਵਹਿਮ ਨਹੀਂ ਉਹ ਇਹ, ਤੁਸੀਂ ਖਾਲਸਾ ਜੀ ਰੇ।
ਹਾਂਜੀ,
ਇਹ ਲਾਈਵ ਤੁਹਾਡਾ ਹੀ ਚੱਲਣ ਡਿਆ ਮੇਰੇ ਹਿਸਾਬ ਨਾਲ।
ਹੈਲੋ, ਉਹ ਕੱਟ ਲੈਣਾ, ਉਹ ਕੱਟ ਲਾਂਗੇ ਕੋਈ ਨਹੀਂ।
ਇਹ ਰਾਜਾ ਜੀ ਹੈਂ ਕਿੰਨਾ ਕੱਟ ਦਾਂਗੇ।
ਕਿੱਥੇ ਪਲੇਟ ਕਿੱਥੇ ਆ ਬਾਬਾ?
ਆ ਉੱਤੇ ਚੜ ਕੇ ਮਾੜਾ ਜਿਹਾ ਵੇਖੋ ਥੱਲੇ ਨੂੰ,
ਮਜ਼ਾਕ ਨਹੀਂ ਮੈਂ
ਕਹਿੰਦਾ ਉਹ ਕੀ ਆ?
ਬਾਬਾ ਜੀ ਸਾੜੀਆਂ ਗੱਡੀ ਆ ਮੈਂ ਦੱਸਾਂ।
ਉਹ ਸੱਪ ਹੈਗਾ ਜੀ।
ਉਹ ਦੇਖਿਓ ਦੇਖਿਓ
ਵੇ ਵੇ ਵੇ
ਉਹ ਮੰਦੀ ਭਾਈ ਨੂੰ ਭੇਜੋ।
ਕਿੱਥੇ ਆ।
ਉਹ ਦੇਖੋ।
ਮਿੱਸੀ ਤਾਂ ਹੈ ਨਹੀਂ ਭਾਈ ਪਲੇਟ।
ਆ ਮੈਂ ਦਿਖਾਉਂਦਾ, ਦੋ ਮਿੰਟ ਦਿਓ।
ਕਿੱਧਰਲੇ ਪਾਸੇ ਆ?
ਇੱਥੇ ਹੀ ਆ, ਇਸ ਏਰੀਏ 'ਚ ਹੀ ਆ ਇੰਨੇ ਕੁ ਜੀ।
ਮੈਨੂੰ ਲੱਗਦਾ ਸਾਡੀਆਂ ਸਾਡੀਆਂ ਪੱਗਾਂ ਹੀ ਨਾ ਖੂੰਗੇ ਫਸ ਜਾਣ।
ਯਾਰ ਦੇਖੋ ਤਾਂ ਚੜੋ।
ਬਰਾੜ ਮੰਗਾਵਾਂ?
ਓਏ ਹੋਏ, ਆ ਕੀ ਫਸ ਗਿਆ ਜੀ
ਇਹ ਸ਼ੇਰਵਾ ਕਿਹੜੇ ਕਿਹੜੇ ਬੰਨੇ ਆ ਪਲੇਟ
ਆਹ ਤੁਹਾਡੇ ਸਾਹਮਣੇ ਹੀ ਆ ਇੱਥੇ ਹੱਥ।
ਉਧਰ?
ਹਾਂਜੀ ਹਾਂਜੀ,
ਉਹ ਤੂੰ ਵੇਚਣਾ ਸਾਹਮਣੇ ਪਾਸੇ।
ਇੱਥੇ ਸਾਹਮਣੇ ਦੇਖੋ ਥੱਲੇ ਨੂੰ
ਬਾਬੇ ਥੱਲੇ ਆ, ਮੈਂ ਇੱਧਰੋਂ ਕਲਿੱਪ ਬੋੜਾਂ ਆਈਆਂ ਬਹੁਤ।
ਆਪਾਂ ਹੈਗੀ ਆ।
ਸਾਰੇ। ਬਾਬੇ ਬੜਾ ਖੂਹ ਬੋਲਦਾ ਇਹ ਤਾਂ
ਨਹੀਂ ਖੂਹ ਬੋਲਦੇ ਹੁੰਦਾ ਐਵੇਂ ਐ- ਐਵੇਂ ਥੋੜੀ ਸਿਆਣਾ ਕਿਹਾ ਖੂਹ ਦੀ ਆਵਾਜ਼ ਜਦੋਂ ਦੋ ਕੋ ਸਿਆਣੇ ਰਾਈ ਤੇ ਕਹਿੰਦੇ ਨੇ।
ਬਹੁਤ ਜ਼ਿਆਦਾ ਆ।
ਉਹਨੇ ਲੈ ਲਾਈਟ ਮਾਰਦਾ, ਮੈਂ ਤੁਹਾਨੂੰ ਦਿਖਾਨਾ।
ਨਹੀਂ ਲਾਈਟ ਤੇ ਬੜੀ ਹੈ ਯਾਰ,
ਲਾਈਟ ਬਹੁਤ ਆ।
ਉਹ ਮੈਂ ਤੁਹਾਨੂੰ ਪਲੇਟ ਦਿਖਾਨਾ, ਦੋ ਮਿੰਟ ਦਿਓ।
ਆ ਜਾਓ।
ਆ ਗਿਆ।
ਭਾਣੇ ਵੇਖੀ ਯਾਰ, ਜਿਹਨੇ ਵੇਖੀ ਉਹ ਤੇਰਾ ਉਹਨੂੰ ਦੇਖਣਾ ਵੇਖੋ।
ਹਾਂਜੀ
ਕੋਈ ਨਹੀਂ, ਕਦਰ ਨਿਕਲ ਆਉਣਾ ਮੈਂ ਤਾਂ ਉੱਡ ਕੇ ਹੀ। ਮੇਰਾ ਕਿਹੜਾ ਇੰਨਾ ਭਾਰ ਆ।
ਐਂਬੂਲੈਂਸ ਵੀ ਦਸੂਏ ਖੜੀ ਆ।
ਟਾਈਮ ਲੱਗਣਾ।
ਇਹ ਗੱਲ ਖਰਾਬ ਹੈ। ਕੋਈ ਨਹੀਂ ਭਰਾਵਾ, ਗੱਡੀਆਂ ਸਾਡੇ ਕੋਲ ਤਿੰਨ ਚਾਰ ਆ, ਐਂਬੂਲੈਂਸ ਦੀ ਕਾਹਦੀ ਲੋੜ ਪੈਣੀ।
ਨਹੀਂ ਨਹੀਂ, ਟੋਚਨ ਤਾਂ ਉਹਨਾਂ ਹੀ ਪੈਣਾ। ਵਿੱਚ ਤਾਂ ਨਹੀਂ ਡਿੱਗੀ ਕਿਤੇ ਲੈ ਕੇ?
ਨਹੀਂ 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 ਹੈ ਵਿੱਚ ਆ ਉੱਤੇ ਆ ਗਿਆ ਨਾ, ਆਹ ਆ ਪਿੱਪਲ ਜਿਹਾ ਉਹ ਉੱਥੇ।
ਅੱਛਾ ਥੱਲੇ।
ਹਾਂਜੀ, ਉਹ ਉਹ ਜਿੱਥੇ ਹੈਗੀ ਨਾ, ਇੱਥੇ ਸਾਹਮਣੇ ਲੱਗੀ ਅਕਾਲ ਸਾਹਿਬ ਦੀ ਪਲੇਟ। ਇਹ ਵੀਡੀਓ ਵੀ ਬਣੀ ਆ ਪੂਰੀ ਉੱਥੇ ਸੀਗਾ।
ਕਿਤੇ ਇੱਧਰਲੇ ਪਾਸੇ ਤਾਂ ਨਹੀਂ ਦੀਦੀ?
ਉਹੀ ਦੇਖਣਾ ਕਿ ਮੈਨੂੰ ਨਾ ਏਰੀਆ ਦਾ ਭੁਲੇਖਾ ਪੈ ਗਿਆ ਹੋਵੇ। ਆਪਾਂ ਪੂਰਾ ਸਾਫ਼ ਕੀਤਾ ਸੀਗਾ, ਬਾਹਰੋਂ ਸੰਗਤ ਆਈ, ਲਾਈਵ ਚੱਲਿਆ ਉਦੋਂ। ਅਕਾਲ ਸਾਹਿਬ ਦੀਆਂ ਪਲੇਟਾਂ ਉਹਨਾਂ ਏਦਾਂ ਥੋੜੀ ਕਿ ਪਲੇਟ ਵਿੱਚ ਲਾ ਜਾਂ ਉਦਾਂ ਜੋੜੀ, ਜਿੱਦਾਂ ਇੱਕ ਪੂਰੀ ਉਹ
ਮਹਾਰਾਜ ਜੀ ਚੜਾਈ ਦੇਖੋ ਕਿੰਨੀ ਆ,
ਹਾਂ ਹਾਂ ਪੁਰਾਣਾ ਲਿਖਿਆ ਆ ਲਿਖਿਆ ਹੱਥ
ਨਹੀਂ ਹੁੰਦੀ ਪੁਰਾਣਾ ਲਿਖਿਆ, ਹੱਥ ਨਾਲ ਹੱਥ ਨਾਲ ਲਿਖਿਆ ਪੁਰਾਣਾ। ਉਹ ਨਹੀਂ ਦੇਖ ਕੇ ਜਾਵਾਂਗੇ ਅੱਜ
ਚਲ ਆ ਜਾਓ ਕੋਈ ਨਹੀਂ।
ਦੇਖੋ ਸਰਚ ਮਾਰੋ ਜਰਾ।
ਐ ਜੀ। ਤੇ
ਤੁਸੀਂ ਮੈਨੂੰ ਲੱਗਦਾ ਆਪ ਵੀ ਨੌ ਦਸ ਸਾਲ ਬਾਅਦ ਹੀ ਆਏ ਆ ਇੱਥੇ।
ਮੈਂ ਮੈਂ ਬਾਬਾ ਟਾਈਮ ਤੇ ਚਾਰ ਜਦੋਂ ਬਾਦਲ ਆਇਆ ਸੀਗਾ ਨਾ ਦੋ ਹਜ਼ਾਰ ਪੰਦਰਾਂ ਚ,
ਹਾਂ ਕਮਲ ਗੁੱਲ ਨਾ ਖਾ ਲਈ ਵਿੱਚ।
ਓਏ ਆ ਜਾਓ ਯਾਰ
ਉਹ ਉਦੋਂ ਨਿਸ਼ਾਨ ਸਾਹਿਬ ਵੀ ਲਾਇਆ ਸੀ।
ਭਾਜੀ ਇੱਥੇ ਹੀ ਆ ਮੈਂ ਹੁਣ।
ਉਹ ਲੱਗਾ ਨਿਸ਼ਾਨ ਸਾਹਿਬ ਉੱਧਰ।
ਆਹ ਨਿਸ਼ਾਨ ਸਾਹਿਬ ਉਦੋਂ ਲਾਇਆ ਸੀ ਜਦੋਂ ਬਾਦਲ ਆਇਆ ਸੀਗਾ।
ਲਿਆ ਦਿਖਾਓ ਕਿੱਥੇ ਆ। ਲੈ ਪਹਿਲਾਂ ਗੋਲਡਨ ਦਾ ਸੱਪ ਦੇਖੀਏ,
ਜਾਓ ਉਧਰ।
ਗੋਲਡਨ ਅੱਬਾ ਸੱਪ ਦੇ ਅੰਦਰਲੇ ਬੰਨੇ ਆ।
ਪਲੇਟ ਨਹੀਂ ਦਿਖੀ ਹਾਂ ਯਾਰ।
ਕਿਉਂਕਿ ਜਿਹੜਾ ਜਿਹੜਾ ਧਾਮਨ ਸੱਪ ਹੁੰਦਾ ਨਾ ਭਾਜੀ, ਉਹ ਗੋਲਡਨ ਹੁੰਦਾ,
ਹਾਂਜੀ, ਪਲੇਟ ਇੱਥੇ ਪਲੇਟ ਇੱਥੇ ਇੱਥੇ ਹੀ ਲੱਗੀ ਆ ਅੰਦਰ।
ਉਹਦਾ ਰੰਗ ਏਦਾਂ ਮਿੱਟੀ ਵਰਗਾ ਹੁੰਦਾ।
ਆਹ ਸਾਲਾ ਖਲਾਰ ਜਿਹਾ ਵਿੱਚ ਜ਼ਿਆਦਾ ਪੈ ਗਿਆ, ਉਹਦੇ ਕਰਕੇ ਨਹੀਂ ਦਿਖਾਂਦੀ। ਹਾਂ ਯਾਰ, ਜਦੋਂ ਬਾਦਲ ਆਇਆ ਨਾ ਉਦੋਂ
ਕੀ ਹੋਰ ਲੋੜ ਆ।
ਇਹਦੇ ਉਹੀ
ਇੱਧਰ ਉੱਧਰ
ਓਏ ਕੱਢ ਲਈ ਐਨਕਾਂ ਬਾਬਾ ਜੀ ਨੇ।
ਕਿੱਥੇ ਆ
ਤੇਰੇ ਵਾਲੀ ਆ।
ਉਹ? ਕਦੇ ਮੇਰੇ ਔੜਾ ਤਾਂ ਨਹੀਂ?
ਇੱਧਰ ਹੋ ਜਾ, ਮੈਂ ਦੇਖ ਲਿਆ ਦੇਖ ਲਿਆ। ਆਹੋ ਯਾਰ, ਉਹ ਬੈਠਾ ਭਾਜੀ,
ਕਿੱਥੇ ਹੈ?
ਉਹ ਬੈਠਾ ਬੈਠਾ ਆ ਆਹ ਦੇਖੋ, ਉਹ ਇੱਟਾਂ ਦੇ ਵਿੱਚ ਟੁੱਟੀ ਇੱਧਰ ਵੇਖੋ ਭਾਜੀ।
ਖੂਹ ਦੇ ਵਿੱਚ ਆ? ਆ ਗਿਆ ਮੈਂ, ਆ ਗਿਆ ਬਾਈ।
ਹਾਂ, ਉਹ ਉੱਦਾਂ ਹੀ ਆ, ਨਾਰਮਲ ਹੈ ਤਾਂ ਨਾਰਮਲ ਹੀ ਪਰ ਹੈਗਾ ਸਹੀ ਆ ਨਾ, ਹੈਗਾ ਸਹੀ ਆ।
ਹੈਗਾ ਤਾਂ ਹੈ ਨਾ।
ਨਹੀਂ ਥੱਲੜੇ ਬੰਨੇ ਆ ਜੀ ਉੱਪਰ?
ਉੱਪਰ ਸਾਹਮਣੇ ਬੈਠਾ ਆ, ਇੱਟਾਂ ਟੁੱਟੀਆਂ, ਗੋਲ ਗੋਲ ਗੁੱਛੋ ਬੈਠਾ ਐਵੇਂ ਇੰਨਾ ਕੀ ਦੀਦਾ।
ਅੱਛਾ, ਕਿੱਥੇ ਆ?
ਚੱਲ ਜੀਦਾ ਤਾਂ ਹੈ।
ਕਿੱਧਰ ਆ?
ਇੱਥੋਂ ਦੇਖੋ ਉਧਰਲੇ ਬੰਨੇ ਲੱਭਦੀ ਪਲੇਟ।
ਆ ਲੱਗਾ ਆ ਇਦਾਂ ਦਾ ਇਦਾਂ ਕੋਟੀਆਂ ਵਾਲਾ, ਕੋਟੀਆਂ ਵਾਲਾ।
ਆ ਨਿਸ਼ਾਨ ਸਾਹਿਬ ਵੀ ਦਿਖਾ ਦੇ, ਦਿਖਾਇਓ ਬਾਬਾ ਜੀ।
ਆਹ ਉਹ ਬਰਾ
ਉਹ ਭਾਈ ਇਕੱਠਾ ਹੋਇਆ
ਉਹ ਦਰਜੇ ਸਾਹਮਣੇ
ਚੁੱਲ੍ਹਾ ਸਾਫ਼ ਕਰਨਾ ਇਹਨੂੰ।
ਆਹੋ।
ਮਨਦੀਪ ਭਾਈ ਕਹਿੰਦੇ ਦੇਖਣਾ।
ਨਹੀਂ, ਉਹ ਇੱਟ ਦੇ ਲੱਗ ਗਏ
ਹਾਂਜੀ ਹਾਂਜੀ।
ਓਏ ਪੈਰਾਂ 'ਚ ਕੀ, ਰਾਜੇ ਦੇ ਪੈਰਾਂ 'ਚ ਵੀ ਸੱਪ ਲੱਗਦਾ ਜੀ।
ਨਾ, ਕੋਈ ਨਹੀਂ, ਫੜ ਲੈਨੇ ਆ।
ਚੱਪਲ ਨਹੀਂ ਮਾਰਦੇ।
ਇੱਥੇ ਵੀ ਖੂਹ ਆ।
ਦੋ ਹਜ਼ਾਰ ਪੰਦਰਾਂ ਦੀ ਰਿਕਾਰਡਿੰਗ ਕੱਢ ਕੇ ਦਿਖਾਵਾਂ ਤੁਹਾਨੂੰ ਉਹਦੀ ਆ।
ਆਹੋ, ਆ ਨਿਸ਼ਾਨ ਸਾਹਿਬ ਦੀ ਫੋਟੋ ਲੈ ਬਾਈ,
ਉਹਦਾ ਵੇਖ ਲਓ।
ਨਹੀਂ ਗੋਲਡਨ ਅੰਦਰ ਹੈਗਾ।
ਕੱਪੜੇ ਧੁੱਪ ਨਾਲ ਫਿੱਕੇ ਹੋ ਗਏ, ਕੀ ਕਰ ਸਕਦੇ ਆ?
ਆ ਇਹਦੀ ਲੈ ਫੋਟੋ
ਉਹ ਸਰਫ ਨਾਲ ਧੋਤੇ ਨਾ ਉਹਦੇ ਕੱਪੜੇ।
ਨਿਸ਼ਾਨ ਸਾਹਿਬ। ਆਹੋ,
ਹਾਂਜੀ ਹਾਂਜੀ, ਇਹ ਆਪ ਲਓ। ਜਦੋਂ ਬਾਦਲ ਆਇਆ ਸੀ ਨਾ ਪੰਦਰਾਂ ਚ, ਉਦੋਂ ਲਵਾਇਆ ਸੀ, ਉਦੋਂ ਇਹ ਪੂਰਾ
ਆ ਦਿਓ ਆਪਣੇ ਵਾਲੇ ਭਾਂਡੇ।
ਵੱਡਾ ਬਾਦਲ ਆਇਆ ਸੀ ਜਦੋਂ।
ਸੁਖਵੀਰ ਆਇਆ ਸੀ,
ਨਿੱਕਾ ਹੀ ਬੱਚਾ,
ਉਦੋਂ ਆ ਸਾਰਾ ਹੀ ਕਲੀਅਰ ਕੀਤਾ ਸੀ, ਖੂਹ
ਬੱਚਾ ਬਦਲ ਆਇਆ ਸੀ।
ਪੀ ਆ ਇਹ ਮੌਕੇ ਭਾਜੀ।
ਨਿਸ਼ਾਨ ਸਾਹਿਬ ਲਵਾਇਆ।
ਉਹ ਤਾਂ ਇੱਕ ਗੱਲ ਆ, ਠੀਕ ਹੈ ਭਾਜੀ, ਇਹਦੀ ਸਫਾਈ ਕਰੋ।
ਹਾਂਜੀ, ਇਹਦੀ ਸਫਾਈ ਕਰਾਉਣੀ ਪੈਣੀ, ਅੰਦਰੋਂ ਵੀ ਸਫਾਈ ਹੋਣੀ ਆ।
ਯਾਰ ਕਰਾਓ ਸਫਾਈ, ਜਿੰਨੀ ਆ ਹੋਏਗੀ ਸੇਵਾ ਪਾਣੀ ਅਸੀਂ ਕਰਕੇ ਦਾਂਗੇ ਯਾਰ।
ਆ
ਮਾੜਾ ਜਿਹਾ ਫੜੋ, ਮੈਂ ਉੱਤੇ ਨੂੰ ਵੇਖਾਂ
ਨਾਲੇ ਬੂਟ ਬਾਟ ਪਾ ਕੇ
ਉਹ ਪੁੱਤਾਂ ਨੂੰ
ਨਹੀਂ ਜ਼ਰੂਰੀ ਹੈ ਭਾਜੀ, ਵਿਰਸਾ ਹੈ ਉਹ।
ਕਿੱਥੇ ਹੈਗਾ
ਗਵਾ ਲਿਆ ਨਾ
ਹਾਂ, ਨੀ ਪਲੇਟਾਂ ਹੁਣੀ ਭਾਵੇਂ ਲੱਗੀ ਹੋ ਗਈਆਂ ਥੱਲੇ ਨਾ ਮਿੱਟੀ ਜੇ ਬਹੁਤ ਗਈ ਹੈ।
ਇਹਨੂੰ ਵੀ ਉੱਤੇ ਜਾਲੀ ਲਵਾਈ ਹੋਏ
ਯਾਰ। ਆ ਸਾਈਡਾਂ ਸਾਫ਼ ਹੋ ਗਈਆਂ ਨਾ, ਪੱਧਰਾ ਹੋ ਜਾਣਾ।
ਬਈ, ਕਿੱਥੇ ਬੈਠੇ ਸੱਪ?
ਹੈ
ਮੈਨੂੰ ਤਾਂ ਆਪੋ ਨਹੀਂ ਦਿਖਿਆ, ਤੁਸੀਂ ਪਤਾ ਨਹੀਂ ਕਿੱਧਰ ਜਾ ਦੇਖੀ ਜਾਂਦੇ।
ਓਏ ਉਹ ਸਾਹਮਣੇ ਭਾਈ।
ਉਹ ਭਾਜੀ ਉਹਦਾ ਪੱਥਰ ਆ ਯਾਰ,
ਉਹ ਨਹੀਂ ਯਾਰ ਭਾਈ, ਉਹਦੇ
ਇਹਨੂੰ ਆ ਮਾੜਾ ਜਿਹਾ ਖਿੱਚੋ ਪਿੱਛੇ ਨੂੰ।
ਕਿਹਨੂੰ ਪੁੱਛਣਾ?
ਅੱਛਾ ਹਾਂ ਹਾਂ, ਉਹ ਸਾਹਮਣੇ ਬੈਠਾ। ਹਾਂ ਹਾਂ ਹਾਂ, ਰੁਕੋ ਹੁਣ ਮੈਂ ਤੁਹਾਨੂੰ ਦਿਖਾਣਾ। ਅਕਾਲ ਸਾਈ ਦੀ ਪਲੇਟ ਕਿੱਥੇ ਲੱਗੀ ਆ?
ਉੱਚੀ ਸੱਥ ਜਾਓ।
ਜਿੰਨੇ ਬੰਦੇ ਆ ਸੀ, ਦੋ ਚਾਰ ਡਾਟ ਹੁੰਦੇ ਤਾਂ ਅਸੀਂ ਪੱਧਰਾ ਕਰ ਦੇਣਾ ਸੀ ਹੁਣ।
ਇਹਨਾਂ ਕਦਾ ਮੇਰੇ
ਅਕਾਲ ਸਾਈ ਦੀ ਪਲੇਟ
ਹਾਂ,
ਆਪਣੇ।
ਅੱਛਾ, ਉਹ ਬੈਠਾ ਸੱਪ ਜੀ।
ਹੂੰ
ਮੈਨੂੰ ਤਾਂ ਦਿਖਾਓ ਆਪ।
ਬਾਬੇ ਕੀ ਖਾਂਦਾ ਹੋਊਗਾ ਇਹ?
ਇਹ ਜਾਨਵਰ ਹੀ ਖਾਂਦਾ ਭਾਈ।
ਬੈਠਾ ਦੇਖਣਾ, ਉੱਚਾ ਦੇਖਣਾ, ਬੈਠਾ ਦੇਖਣਾ।
ਖੜਾ ਦੇਖਣਾ ਕਿ ਬੈਠਾ? ਖੜਾ ਦੇਖਣਾ ਕਿ ਬੈਠਾ?
ਮੈਂ ਗੋਲ ਦੇਖਣਾ।
ਗੋ
ਗੋਲ ਗੋਲ ਕਰਨਾ ਔਖਾ।
ਨਹੀਂ ਕਰ ਲਾਂਗੇ ਗੋਲ ਵੀ, ਦੋ ਦੋ ਇਕੱਠੇ ਵਿਖਾ ਕੇ ਆਇਆ ਗੋਲ ਕਰ ਦਾਂਗੇ।
ਆ
ਉਹ ਤੇਰਾ
ਪਲੇਟ।
ਪਲੇਟ ਤੇ ਰਾਜੇ ਭਾ।
ਉਹ ਨਹੀਂ ਆ ਜਾ, ਤੈਨੂੰ ਦਿਖਾ ਦਿਆਂ।
ਹੀਰਾ ਸਾਹਿਬ, ਐਨਕਾਂ ਡਿੱਗ ਜਾਣ।
ਹੈਂ?
ਐਨਕਾਂ।
ਐਨਕਾਂ ਇਹ ਐਵੇਂ ਲਾਉਣੀ ਆ। ਇਹਦੇ ਇੱਥੇ ਵਿੱਚ ਹੈਗੀ ਅਕਾਲ ਸਾਹਿਬ ਦੀ ਪਲੇਟ ਆਪਣੇ।
ਵੀਡੀਓ ਚੱਲ ਰਹੀ ਆ, ਚਲਾ ਚਲਾ ਦਿਖਾ ਵੀ ਸੱਪ ਲੱਭ ਰਹੇ ਆ।
ਇੱਕ ਮਿੰਟ।
ਉਹ ਸੱਚ
ਹਾਂਜੀ ਭਾਜੀ, ਹੁਣ ਕੋਈ ਆਉਂਦਾ ਹੀ ਨਹੀਂ ਹੈਗੀ ਇੱਥੇ। ਕੀ ਆ ਜਿੱਥੇ ਕਿ ਆਪਾਂ ਖੜੇ ਆ?
ਜਿੱਲਿਆ ਛਿੱਲ ਹੋਇਆ ਨਾ ਸਾਈਡਾਂ ਤੇ ਫੇਰ।
ਇਹਨਾਂ ਬੰਦੇ ਨੇ ਬੰਦੇ ਨੇ ਨਾ ਉਹ ਵੀ ਬਣਾਈ ਆ, ਕਮੈਂਟਰੀ ਬਣਾਈ ਪੂਰੀ ਇੱਥੇ, ਉਹਦੇ ਵਿੱਚ ਵੀ ਵਿਖਾਈ ਆ ਥੱਲੇ ਕੈਮਰੇ ਲਾ ਕੇ, ਪਰ ਹੁਣ।
ਚਲੋ ਆ ਜਾਓ, ਚਲੋ ਫਿਰ, ਚਲੋ ਆ ਜਾਓ ਜੀ। ਧੰਨਵਾਦ ਆ ਜੀ ਸਾਰਿਆਂ ਦਾ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਤੇ ਜੇ ਤੁਸੀਂ ਇਹ ਜਗ੍ਹਾ ਦੇਖਣੀ ਹੋਵੇ ਤੇ ਦਸੂਹੇ ਤੋਂ ਹਾਜੀਪੁਰ ਰੋਡ ਦੇ ਉੱਤੇ ਜਗ੍ਹਾ ਆ, ਠੀਕ ਆ ਜੀ, ਸਿੰਘਪੁਰ ਪਿੰਡ, ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਕਹਿ ਲਓ ਵੀ ਇਹ ਜਗ੍ਹਾ ਆ। ਤਾਂ ਇੱਥੇ ਸੱਤ ਖੂਹਾਂ ਦਾ ਇਤਿਹਾਸ ਦੱਸਿਆ ਜਾ ਰਿਹਾ। ਅਸੀਂ ਦੋ ਖੂਹ ਤੁਹਾਨੂੰ ਦਿਖਾਤੇ ਆ, ਪੰਜ ਜੇ ਵਾਹਿਗੁਰੂ ਨੇ ਚਾਹਿਆ, ਕਿਸੇ ਦੇ ਸਿਰ ਸਮੱਤ ਪੈ ਗਈ ਤਾਂ ਇਹ ਖੋਜ ਹੋਈ ਤਾਂ ਉਹ ਵੀ ਥੱਲੇ ਜ਼ਰੂਰ ਨਿਕਲਣਗੇ। ਤੇ ਬਾਕੀ ਜਿਹੜਾ ਅਸਲਾ ਉਸ ਸਮੇਂ ਦਾ ਉਹ ਤਾਂ ਅੰਦਰ ਪਿਆ, ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਈ ਦਿੱਤਾ। ਧੰਨਵਾਦ ਜੀ ਸਾਰਿਆਂ ਦਾ।